ਡੇਰਾ ਬਾਬਾ ਨਾਨਕ ਵਿਖੇ ਜਿਮਨੀ ਚੋਣ ਨੂੰ ਲੈ ਕੇ ਪੁਲਿਸ, ਸੀਆਈਐਸਐਫ ਅਤੇ ਦੂਸਰੀਆਂ ਫੋਰਸਾਂ ਵੱਲੋਂ ਫਲੈਗ ਮਾਰਚ ਕੀਤਾ ਗਿਆ। ਡੀਐਸਪੀ ਡੇਰਾ ਬਾਬਾ ਨਾਨਕ ਨੇ ਕਿਹਾ ਕਿ ਫਲੈਗ ਮਾਰਚ ਡੇਰਾ ਬਾਬਾ ਨਾਨਕ ਦੇ ਬਾਜ਼ਾਰਾਂ ਤੋਂ ਇਲਾਵਾ ਪੂਰੇ ਹਲਕੇ ਵਿੱਚ ਕੱਢਿਆ ਗਿਆ ਹੈ। ਉਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅਫਵਾਹਾਂ ਤੇ ਯਕੀਨ ਨਾ ਕਰੋ ਅਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਬਣਾ ਕੇ ਇਸ ਜਿਮਨੀ ਚੋਣ ਨੂੰ ਨੇਪਰੇ ਚਾੜ੍ਹੀਏ। ਉਨ੍ਹਾਂ ਕਿਹਾ ਕਿ ਜੇ ਕੋਈ ਸ਼ਰਾਰਤੀ ਅਨਸਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਚੋਣਾਂ ਦੇ ਸਬੰਧ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ। ਡੇਰਾ ਬਾਬਾ ਨਾਨਕ ਦੇ ਬਾਜ਼ਾਰਾਂ ਅਤੇ ਵੱਖ-ਵੱਖ ਪਿੰਡਾਂ ਵਿੱਚ ਜਾ ਰਹੇ ਹਾਂ ਔਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸ਼ਾਂਤਮਈ ਢੰਗ ਨਾਲ ਚੋਣਾਂ ਨੂੰ ਨੇਪਰੇ ਚਾੜ੍ਹਨ।
ਸਰ, ਕਿੰਨੀਆਂ ਫੋਰਸ ਆਪਣੇ ਨਾਲ ਕਰ ਰਹੇ?
ਫੋਰਸ, ਭਾਰੀ ਫੋਰਸ ਨਾਲ ਮੈਂ ਜਿਹੜਾ ਫਲੈਗ ਮਾਰਚ ਕਰ ਰਿਹਾ, ਜਿਹਦੇ ਵਿੱਚ ਬੀਐਸਐਫ ਔਰ ਸਾਡੇ ਕਮਾਂਡੋਜ਼ ਵੀ ਨੇ।
ਹੋਰ ਸਰ, ਸ਼ਹਿਰ 'ਚ ਨਾਕਾਬੰਦੀ?
ਸਿਟੀ ਸੀਲਿੰਗ ਦੇ ਨਾਕੇ ਚੱਲ ਰਹੇ ਆ ਸਾਡੇ ਔਰ ਪੂਰੀ ਸੁਰੱਖਿਆ ਸ਼ਹਿਰ ਦੇ ਵਿੱਚ ਦਿੱਤੀ ਜਾ ਰਹੀ ਹੈ ਔਰ ਕੋਈ ਵੀ ਕਿਸੇ ਨੂੰ, ਸਾਰਿਆਂ ਨੂੰ ਬਿਨਾਂ ਡਰ ਭੈ ਦੇ ਵੋਟਾਂ ਦਾ ਸਹੀ ਇਸਤੇਮਾਲ ਕਰੋ।
ਲੋਕਾਂ ਨੂੰ ਕੀ ਜਾਣੀ ਹੋਰ ਸਰ?
ਅਪੀਲ ਹੈ ਕਿ ਚੋਣਾਂ ਸੰਬੰਧੀ ਜਿਹੜਾ ਸ਼ਾਂਤਮਈ ਤਰੀਕੇ ਨਾਲ ਚੋਣਾਂ ਨੂੰ ਨੇਪਰੇ ਚਾੜ੍ਹਨਾ ਹੈ ਆਪਾਂ, ਇਹ ਜਿਮਨੀ ਚੋਣ ਹੈ ਔਰ ਇਸ ਦੌਰਾਨ ਕੋਈ ਵੀ ਜਿਹੜਾ ਆ ਨਸ਼ੇ ਦਾ ਸੇਵਨ ਨਾ ਕਰੇ ਔਰ ਨਸ਼ੇ ਦੇ ਸੌਦਾਗਰਾਂ ਨੂੰ ਵੀ ਤਾੜਨਾ ਕੀਤੀ ਜਾਂਦੀ ਹੈ ਕਿ ਨਸ਼ਾ ਦਾ ਜਿਹੜਾ ਕਾਰੋਬਾਰ ਬੰਦ ਕਰਨ, ਨਹੀਂ ਤਾਂ ਉਹਨਾਂ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ।
ਸੰਜੀਵ ਮਹਿਤਾ, Divya Punjab TV, Dera Baba Nanak.